ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸੇ ਤਰ੍ਹਾਂ ਸਾਡੇ ਫਰੀਦਕੋਟ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਹਾਸਲ ਹੋਈ। ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਜਿਹੜੀ ਸਾਡੀ ਸੀਆਈਏ ਟੀਮ ਦੇ ਸਾਡੇ ਸਬ ਇੰਸਪੈਕਟਰ ਚਰਨਜੀਤ ਸਿੰਘ ਪੈਟਰੋਲਿੰਗ ਕਰ ਰਹੇ ਸੀ ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਿੱਚ, ਤੇ ਉਹਨਾਂ ਨੂੰ ਇੱਕ ਤਲਵੰਡੀ ਤੋਂ ਕਾਰ ਆਉਂਦੀ ਦਿਖਾਈ ਦਿੱਤੀ ਤੇ ਜਿਹੜਾ ਚੰਦਬਾਜਾ ਸਾਡੀ ਪੁਲਿਸ ਚੌਂਕੀ ਉਹਦੇ ਕੋਲ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹਦੇ ਵਿੱਚ ਇੱਕਦਮ ਗੱਡੀ ਰੋਕ ਕੇ ਦੋ ਲੜਕਿਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਪਾਰਟੀ ਨੇ, ਸੀਆਈਏ ਟੀਮ ਨੇ ਉਹਨਾਂ ਨੂੰ ਮੌਕੇ ਤੇ ਦਬੋਚ ਲਿਆ। ਤੇ ਉਸ ਤੋਂ ਬਾਅਦ ਜਿਹੜੀ ਮੇਰੀ ਨਿਗਰਾਨੀ ਹੇਠ ਮੈਂ ਮੌਕੇ ਤੇ ਪਹੁੰਚਿਆ ਤੇ ਅਸੀਂ ਉਸ ਗੱਡੀ ਦੇ ਉਹਨਾਂ ਜਿਹੜੇ ਲੜਕੇ ਸੀ, ਜਿਹੜੇ ਲੜਕੇ ਫੜੇ ਗਏ ਸੀ, ਉਹਨਾਂ ਦੇ ਨਾਮ ਬਿੱਟੂ ਸਿੰਘ ਪੁੱਤਰ ਮਿੰਦਰ ਸਿੰਘ, ਜੋ ਦੋਨਾ ਭਦਰੂ ਜ਼ਿਲ੍ਹਾ ਫਿਰੋਜ਼ਪੁਰ ਦਾ ਨਿਵਾਸੀ ਹੈ, ਤੇ ਦੂਸਰਾ ਜਿਹੜਾ ਉਹਦਾ ਸਾਥੀ ਨਿਸ਼ਾਨ ਸਿੰਘ ਸੀ, ਉਹ ਵੀ ਮੇਘਾ ਪੰਜਗਰੀ ਜ਼ਿਲ੍ਹਾ ਫਿਰੋਜ਼ਪੁਰ। ਇਹ ਦੋਨੋਂ ਹੀ ਲੜਕੇ ਜਿਹੜੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਤੇ ਜਦੋਂ ਇਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਆਪਦੀ ਸਰਚ ਕੋਲ ਇਹਨਾਂ ਨੂੰ ਸਾਨੂੰ ਮੋਬਾਈਲ ਮਿਲੇ ਤੇ ਗੱਡੀ ਦੀ ਜਦੋਂ ਡੈਸ਼ਬੋਰਡ ਦੀ ਤਲਾਸ਼ੀ ਕੀਤੀ ਗਈ ਮੇਰੀ ਹਾਜ਼ਰੀ ਵਿੱਚ, ਤੇ ਉਹਦੇ ਚੋਂ 1 ਕਿਲੋ 23 ਗ੍ਰਾਮ ਹੈਰੋਇਨ ਬਰਾਮਦ ਕੀਤੀ ਤੇ ਉਹਦੇ ਵਿੱਚ 50,000 ਰੁਪਈਆ ਜਿਹੜਾ ਇਹਨਾਂ ਨੇ ਨਸ਼ਾ ਵੇਚ ਕੇ, ਜਿਹੜੇ ਨੇ ਪੁੱਛਗਿੱਛ ਆਈ ਵੀ ਅੰਮ੍ਰਿਤਸਰ ਅਸੀਂ ਨਸ਼ਾ ਦੇ ਕੇ ਆਏ, ਜਿਹੜਾ ਇਹ 50,000 ਰੁਪਈਆ ਉਸ ਨਸ਼ੇ ਦੀ ਕਮਾਈ ਡਰੱਗ ਮਨੀ ਮਿਲੀ। ਤੇ ਇਹਨਾਂ ਦੀ ਜਿਹੜੀ ਮੌਕੇ ਜਿਹੜੀ ਕਾਰ ਫੜੀ ਗਈ, ਇੱਕ ਕਰੇਟਾ ਗੱਡੀ ਨੰਬਰੀ CH 01 5500 ਜਿਹੜੀ ਬਰਾਮਦ ਕੀਤੀ ਗਈ ਹੈ। ਤੇ ਇਹ ਜਿਹੜੀ ਰਿਕਵਰੀ ਹੈ, ਇਹ ਬਹੁਤ ਹੀ ਵੱਡੀ ਰਿਕਵਰੀ ਹੈ ਜਿਹੜੀ ਹੋਈ ਹੈ 1 ਕਿਲੋ 23 ਗ੍ਰਾਮ ਦੀ। ਤੇ ਇਹਦੇ ਵਿੱਚ ਹੁਣ ਅਸੀਂ ਇਹਨਾਂ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕਰਕੇ ਜਿਹੜੇ ਇਹਨਾਂ ਦੇ ਪਿੱਛੇ ਜਿਹੜੇ, ਕਿਉਂਕਿ ਇਹ ਫਿਰੋਜ਼ਪੁਰ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ, ਸਪਲਾਈ ਦਾ ਇੱਕ ਰੂਟ ਹੈ ਬਾਰਡਰ ਏਰੀਆ ਜਿਹੜਾ ਹੈ, ਤੇ ਇਹਨਾਂ ਦੇ ਪਿੱਛੇ ਕੀ ਹੈ ਉਸ ਨੂੰ ਨੋਮੀਨੇਟ ਕਰਾਂਗੇ ਜਿਹੜਾ ਕੋਈ ਕਿਉਂਕਿ ਅਸੀਂ ਤਾਂ ਇਹਨੂੰ ਵੀ ਬਿਗ ਫਿਸ਼ ਕਹਾਂਗੇ, ਜਿਹਨੂੰ ਆਪਾਂ ਕਹਿੰਦੇ ਹਾਂ ਵੱਡੇ ਸਮਗਲਰ, ਕਿਉਂਕਿ ਜਿਹੜੀ ਐਡੀ ਵੱਡੀ ਰਿਕਵਰੀ, ਇਹ ਬਹੁਤ ਵੱਡੀ ਰਿਕਵਰੀ ਸਾਡੇ ਫਰੀਦਕੋਟ ਪੁਲਿਸ ਦੀ। ਤੇ ਜੇ ਹੋਰ ਵੀ ਜੇ ਕੋਈ ਇਹਦੇ ਪਿੱਛੇ ਕੋਈ ਇਹਨਾਂ ਦਾ ਕੋਈ ਮੇਨ ਹੋਏਗਾ ਸਮਗਲਰ, ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਛੇਤੀ ਗ੍ਰਿਫਤਾਰ ਕਰਾਂਗੇ। ਤੇ ਅੱਗੇ ਜਿਹੜੀ ਜਿੱਥੇ ਸਪਲਾਈ ਕਰਨ ਜਾ ਰਹੇ ਸੀ ਤੇ ਉਹਨਾਂ ਨੂੰ ਵੀ ਅਸੀਂ ਜਿਹੜੇ ਇਹਨਾਂ ਦੇ ਅੱਗੇ ਜਿੱਥੇ ਸਪਲਾਈ ਇਹਨਾਂ ਕੀਤੀ ਹੈ, ਉਹਨਾਂ ਨੂੰ ਵੀ ਅਸੀਂ ਛੇਤੀ ਗ੍ਰਿਫਤਾਰ ਕਰਾਂਗੇ। ਇਹਨਾਂ ਦੀ ਜਿਹੜਾ ਬਿੱਟੂ ਹੈ, ਉਹਦੇ ਤੋਂ ਵੀ ਪਹਿਲਾਂ ਇੱਕ ਐਨਡੀ ਦਾ ਮੁਕੱਦਮਾ ਦਰਜ ਹੈ 2022 ਵਿੱਚ, ਤੇ ਇੱਕ ਜਿਹੜਾ ਨਿਸ਼ਾਨ ਸਿੰਘ ਹੈ, ਉਸ ਤੇ ਵੀ ਇੱਕ 19 ਨੰਬਰ ਮੁਕੱਦਮਾ ਗੁਰੂ ਸਾਹਿਬ ਦਰਜ ਹੈ। ਤੇ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਤਾਂ ਕ੍ਰਿਮੀਨਲ ਹੀ ਹੈ, ਤੇ ਇਸ ਤੋਂ ਪਹਿਲਾਂ ਵੀ ਜਿਹੜੇ ਨਸ਼ੇ ਨਾਲ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ, ਤੇ ਸਾਨੂੰ ਉਮੀਦ ਹੈ ਸਾਨੂੰ ਇਹਨਾਂ ਦੇ ਅੱਗੇ ਹੋਰ ਵੀ ਕੋਈ ਚੰਗੀ ਰਿਕਵਰੀ ਹੋ ਸਕਦੀ ਹੈ।